गुण गोविंद गाओ नहीं जन्मया कारत की ना कहो नानक हर भज मना जेहि बिद जल कोमी ना बिखिया नर सों काहे रचयो ਨੇਮਖਾ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਤਰਨਾ ਪਉ ਓ ਹੀ ਗਇਓ ਲਿਓ ਜਰਾ ਤਨ ਜੀਤ ਕਹੋ ਨਾਨਕ ਬਾਜ ਹਰ ਮਨਾਉ ਉਦ ਜਾਤ ਹੈ ਵੀ ਤੋ ਮਿਰਦ ਪਇਓ ਸੋ ਜੈ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨ ਭਜੈ ਪਗਵਾਨੋ ਤਨੰਦਾਰਾ ਸੰਪਤ ਸਗਲ ਜene ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨੋ ਪਤਤ ਉਦਾਹਰਨ ਪਹਿਰਨ ਹਰੇ ਅਨਾਥ ਕੇ ਨਾਥ ਕਹੋ ਨਾਨਕ ਤੇ ਜਾਨੀਐ ਸਦਾ ਬਾਸਤ ਤੁਮ ਸਾਥ ਤਨ ਤਨ ਜੇ ਤੋ ਕਉ ਦੀਉ ਤਾਂ ਸਿਉ ਨਿ ਹੋ ਨ ਕੀ ਨਾ ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨਾ ਤਨ ਤਨ ਸੰਪੈ ਸੁਖ ਦੀਓ ਕਰਜ ਹੈ ਨੀਕੇ ਤਾਂ ਮੋ ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਹੇ ਨਾਮ ਸਭ ਸੁਖ ਦਾਤਾ RAM ਹੈ ਦੂਸਰ ਨਾਹਿਨ ਕੋਏ ਕਹੋ ਨਾਨਕ ਸੁਣ ਰੇ ਮਨਾ ਜਿਹਸੇ ਮਰਤ ਗਤ ਹੋਏ ਜਿਹਸੇ ਮਰਤ ਗਤ ਪਾਈਐ ਤੇ ਪਜ ਰੇ ਤੈ ਮੀਤ ਕਹੋ ਨਾਨਕ ਸੁਣ ਰੇ ਮਨਾ ਆਉਦ ਕਟਤ ਹੈ ਨੀਤੋ ਪੰਜ ਤਾਤ ਕੋ ਤਨ ਰਚਿਓ ਜਨਹੁ ਚਤਰ ਸੁਜਾਨੋ ਜਿਹਦੇ ਉਪਜਿਓ ਨਾਨਕਾ ਗ਼ਨ ਤਾਹੀ ਮੈਂ ਮਾਨੋ ਕਟ ਕਟ ਮੈਂ ਹਰਿ ਜੋ ਬਸੈ ਸੰਤਾਨ ਕਹੇ ਉਪਕਾਰ ਅਹੋ ਨਾਨਕ ਤੇ ਹੈ ਭਜ ਮਨਾ ਪਾਉਨੇ ਦੇ ਉਤਰਹਿ ਪਾਰ ਸੁਖ ਦੁਖ ਜੇਹ ਪਾਰ ਸੈ ਨਹੀਂ ਲੋਭ ਮੋਹ ਅਬੇ ਮਨਾ ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨਾ ਉਸ ਤਤ ਨਿੰਦਿਆ ਨਾਹੀ ਜਿਹੇ ਤੰਚਨ ਲੋਹ ਸਮਾਨ ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੀ ਤੈ ਜਾਨ ਹਰ ਖਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੀ ਤੈ ਜਾਨ ਮੈਂ ਕਾਹੂੰ ਕੋ ਦੇ ਤੁਨ ਹੈ ਨਹਿ ਪਹਿਮਾਨ ਤਿਆ ਨਾ ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੀ ਬਖਾਨਾ ਜੇ ਹੀ ਬਿਖਿਆ ਸਗਲੀ ਤਜੀ ਲਿਓ ਬੇਖ ਬੈਰਾਗ ਕਹੋ ਨਾਨਕ ਸੁਣ ਰੇ ਮਨਾ ਤੇ ਨਰਮਾਥਾ ਪਾਗ ਜੇ ਮਾਇਆ ਮਮਤਾਤ ਜੀ ਸਭ ਤੇ ਵਯੋ ਉਹ ਦਾਸ ਕਹੋ ਨਾਨਕ ਸੁਣ ਰੇ ਮਨਾ ਤੇ ਘਟ ਬ੍ਰਹਮਨ ਵਾਸ جے ہے پرانی ہوں میں تજી کرتہ رام پہچان کو نہ نک بہو مکتنار یہ من سچی مان پنا سان دور مت ہرن کل میں ہر کو نام ਮੇਸਦ ਨ ਜੋ ਨਾਨਕ ਪਜੈ ਸਫਲ ਹੋਏ ਤੇ ਕਾਮ ਜੇ ਬਾਹੁਣ ਗੋਬਿੰਦ ਪਜੋ ਕਰਨ ਸੁਣ ਹਾਰਨਾਮ ਕਹੋ ਨਾਨਕ ਸੁਣ ਰੇ ਮਨਾ ਪਰਹ ਨ ਜਮਕੈ ਤਾਮ ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਅਹੰਕਾਰ ਕਹੁ ਨਾਨਕ ਆਪਨ ਤਰੈ ਔਰਨ ਲੇਤ ਉਦਾਰ ਜੋ ਸੁਪਨਾ ਆਰ ਪੇਖਣਾ ਐਸੇ ਜਗ ਕੋ ਜਾਨੋ ਇਨ ਮੈਂ ਕਾਚ ਸਾਚੋ ਨਹੀਂ ਨਾਨਕ ਬਿਨ ਭਗਵਾਨ ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤਨੀਤ ਕੋਟਣ ਮੈਂ ਨਾਨਕ ਕੋ ਨਾਰਾਇਣ ਜੇਹੀ ਤੀਤ ਜੈ ਸਿਜਲ ਤੇ ਬੁਧ ਬੁਦਾ ਉਪਜ ਬਿਨ ਸਹਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ ਪ੍ਰਾਨੀ ਕੋ ਚੋ ਨ ਚੇਤੈ ਮਦਮਾਇਆ ਕੈ ਅੰਧ ਕਹੋ ਨਾਨਕ ਬੇਨੰਹਾਰ ਭਜਨ ਫਰਤ ਤਾਹੀ ਜਮਹੰਦ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ ਕਹੋ ਨਾਨਕ ਸੋਨ ਰੇ ਮਨਾ ਦੁਰਲੱਭ ਮਾਨੁਖ ਦੇ ਮਾਇਆ ਕਾਰਨ ਤਾਵਹੀ ਮੂਰਖ ਰੋਗ ਅਜਾਨਾ ਕਹੋ ਨਾਨਕ ਬੇਨ ਹਰੁ ਭਜਨ ਬਿਰਥਾ ਜਨਮ ਸਿਰਾਨਾ ਜੋ ਪ੍ਰਾਨੀ ਇਸ ਦਿਨ ਭਜੈ रूप राम तिहे जान हर जन हर अंतर नहीं नानक साची मान मन माया मैं फदरियो बिसरेयो गोविंद नाम कहो नानक बिनो हारो पाजन ਜੀਵਨ ਕੋਨੇ ਕਾਮ ਪ੍ਰਾਨੀ ਰਾਮ ਨਾ ਚੇਤਈ ਮਰ ਮਾਇਆ ਕੈ ਅੰਧ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਧ ਸੁਖ ਮੈਂ ਬਹੁ ਸੰਗੀ ਪਏ ਦੁੱਖ ਮੈਂ ਸੰਗ ਨਾ ਕੋਏ ਕਹੋ ਨਾਨਕ ਹਰਿ ਭਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰਮਤ ਫਿਰੋ ਮਿਟਿਓ ਨਾਮ ਕੋ ਤ੍ਰਾਸ ਕਹੋ ਨਾਨਕ ਹਰਿ ਭਜ ਮਨਾ ਨਿਰਭਾਉ ਵਹਿਵਾਸ ਜਤਨ ਬਹੁਤ ਮੈਂ ਕਰ ਰਹੇ ਹੋ ਮਿਟਿਉ ਨ ਮਨ ਕੋ ਮਾਨ ਦੋਰ ਮਤ ਸਿਉ ਨਾਨਕ ਫਦਿਓ ਰੱਖ ਲੇ ਹੋ ਭਗਵਾਨ ਮਾਲ ਜੋ ਆਨੀ ਯਾਰ ਬਿਰਦ ਫੁਨਾ ਤੀਨੇ ਆਵਸ ਥਾ ਜਾਨਾ ਕਹੋ ਨਾਨਕ ਹਰ ਭਜਨ ਬਿਨਾ ਮਿਰਥਾ ਸਭ ਹੀ ਮਾਰਾ ਕਰਨੋ ਤੋ ਸੋਨਾ ਕੀਓ ਪਰਿਓ ਲੋਭ ਕਹਿ ਫੰਧ नानक समयों राम गयो अब क्यों रोत अंधो मन माया में रम रहे ओ नेक सतनाहि नमीत नानक मूरत चित्र ज्यों छाड़त नाहि नपीत ਨਰ ਚਾਹਤ ਕਾਛ ਆਉਰ ਔਰ ਕੀ ਹੋ ਰ ਪਈ ਜਿਤਵਤ ਰਹੇ ਉਠਗਾਉਰ ਨਾਨਕ ਫਾਸੀ ਗਲ ਪਰੇ ਜਤਨ ਬਹੁਤ ਸੁਖ ਕੇ ਕੀਏ ਦੁਖੋ ਕੋ ਕਿਉ ਨ ਕੋਏ ਕਹੋ ਨਾਨਕ ਸੁਨ ਰੇ ਮਨਾ ਹਰ ਪਾਵੈ ਸੋਇ ਜਗਤ ਪੇਖਾਰੀ ਫਿਰਤ ਹੈ ਸਭ ਕੋ ਦਾ ਤਾਰਾਮ ਕਹੋ ਨਾਨਕ ਮਨ ਸਿਮਰਤੇ ਹੈ ਪੂਰਨ ਹੋਵੈ ਕਾਮ ਝੂਠ ਹੈ ਕਹਾਂ ਕਰੈ ਜਗ ਸੁਪਨੇ ਜਿਉ ਜਾਨਾ ਇਨ ਮੈਂ ਕਾਚ ਤੇਰੋ ਨਹੀਂ ਨਾਨਕ ਕਹੇ ਉਹ बखान ਗਰਬ ਕਰਤ ਹੈ ਦੇਹ ਕੋ ਬੇਨਸ ਚਿਨ ਮੈਂ ਮੀਤ ਜਿਹ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ जग ਜੀਤ ਜੇ ਕਟੋ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨਾ ਤੇਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨਾ ਇਕ ਭਗਤ ਭਗਵਾਨੋ ਜਿਹ ਪ੍ਰਾਨੀ ਕਹਿ ਨਾਹਿ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹਿ ਤਨ ਸੁਆਮੀ ਕੋ ਗ੍ਰਹਿ ਜੋ ਸਦਾ ਸਵਾਨ ਤਜਤ ਨਹੀਂ ਨਿਤ ਨਾਨਕ ਇਹ ਬਿਦਹਾਰ ਪਜੋ ਇਕ ਮਨ ਹੋਏ ਇਕ ਚਿੱਤ ਤੀਰਥ ਭਰਤ ਅਰਦਾਨ ਕਰ ਮਨ ਮਤਰਾ ਗੁਮਾਨ ਨਾਨਕ ਨੇਹ ਵਲੇ ਜਾਤ ਤੇ ਜੋ ਕੁੰਚਰ ਈਸ਼ ਨਾਨ ਸਿਰ ਕੰਪਿਓ ਪਾਗ ਡਾਗ ਮੰਗੇ ਮੈਣ ਜੋਤ ਤੇ ਹੀ ਨਾ ਕਹੋ ਨਾਨਕ ਇਹ ਬਿਦਪਈ ਤਉ ਨ ਹਰ ਰਸ ਲੀਨ ਮਿਜ ਕਰ ਦੇਖਿਓ ਜਗਤ ਮੈਂ ਕੋ ਕਹੂੰ ਕੋ ਨਾ ਹੈ ਨਾਨਕ ਥਿਰ ਹਰ ਭਗਤ ਹੈ ਤੇ ਰਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਣ ਲੇ ਹੋ ਰੇ ਮੀਤ ਕਹਿ ਨਾਨਕ ਥਿਰ ਨਾਰ ਹੈ ਜੋ ਬਾਲੂ ਕੀ ਪੀਤ ਰਾਮ ਗयो 라ਵਣ ਗयो ਜਾ ਕਉ ਬਹੁ ਪਰਵਾਰ ਕਹੋ ਨਾਨਕ ਤੇਰ ਕਛ ਨਹੀਂ ਸੁਪਨੇ ਜਿਉ ਸੰਸਾਰ ਚਿੰਤਾ ਤਾਕੀ ਕੀ ਜੀਐ ਜੋ ਅਣਹੋਣੀ ਹੋਏ ਇਹੋ ਮਾਰਗ ਸੰਸਾਰ ਕੋ ਨਾਨਕ تیر ਨਹੀਂ ਕੋਏ ਜੋ ਉਪਜਿਓ ਸੋ ਬਿਰਸ ਹੈ ਪਰਵਾਜ ਕੈ ਕਾਲ ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ ਦੁਹਰਾ ਬਾਲਾ ਛੋਟਕਿਓ ਬੰਧਨ ਪਰੇ ਕਛੁ ਨ ਹੋਤੋ ਪਾਇ ਕਹੋ ਨਾਨਕ ਆਬ ਓਟ ਹਰ ਗਜ ਜੋ ਸਹਾਈ ਬਾਲੋ ਹੋ ਆ ਬੰਧਨ ਛਟੇ ਸਭ ਕਿਛੁ ਹੋਤੋ ਪਾਇ ਨਾਨਕ ਸਾਧ ਕੇ ਚ ਤੁਮ ਰੇ ਹਾਥ ਮੈਂ ਤੁਮ ਹੀ ਹੋ ਤ ਸਹਾਰੇ ਸੰਗ ਸਖਾ ਸਭ ਤਜ ਗਏ ਕਉ ਨਾ ਨੇਵੇ ਹੋ ਸਾਥ ਕਹੋ ਨਾਨਕ ਇਹ ਬੇਪਤ ਮੈਂ ਟੇਕ ਏਕ ਰਗੁ ਨਾਥ ਨਾਮ ਰਹੋ ਜਾ ਦੂਰ ਰਹੇਓ ਰਹੇਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ ਰਾਮ ਨਾਮ ੁਰਮੈ ਗਹਿਓ ਬਿਆਕੈ ਸਮ ਨਹੀਂ ਕੋਏ ਜਿਹੇ ਸੇ ਮਰਤ ਸੰਕਟ ਮਿਟੇ ਦਰਸ ਤਹਾਰੋ ਹੋਏ ਮੁੰਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸ ਤੂ ਪਈਓ ਸਤ ਸੰਤੋਖ ਵਿਚਾਰੋ ਮਨ ਰਤਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਇ ਉਦਾਰੋ ਇਹ ਵਸਤ ਤਾ ਜੀ ਨੈ ਜਾਈ ਰਤਨ ਤਰਾਖੇ ਔਰ ਤਾਰੋ ਮ ਸੰਸਾਰ ਚਰਨ ਲਗ ਤਰੀਐ ਸਬ ਨਾਨਕ ਬ੍ਰਹਮ ਪ੍ਰਸਾਰੋ ਸਲੋਕ ਮਹਲਾ 5 ਤੇਰਾ ਕੀਤਾ ਜਾਤੋ ਨਹੀਂ ਮੈਂ ਨੋ ਜੋਗ ਕੀਤੋਈ ਮੈਂ ਨਿਰਗੁਣਿਆਰੇ ਗੋੜਾ ਨਹੀਂ ਹਾਪੇ ਤਰਸ ਪਇਓਈ ਤਰਸ ਪਿਆ ਮੇਹਰਾਮ ਤੋ ਹੋਈ ਸਤ ਗੁਰ ਸਜਣ ਮਿਲੇ ਨਾਨਕ ਨਾਮ ਮਿਲੇ ਤਾਂ ਜੀਵ ਤਨ ਮਨ ਤੀਵੈ ਹਰੇ ਆ ਤਰਸ ਪਿਆ ਮਹਿਰਾਮ ਤੋਈ ਸਤਗੁਰ ਸੱਜਣਾ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੇ ਹਰੇ ਆ ਰਾਤ